ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਾ ਤਾਂ ਯੂਪੀ ਵਾਲਿਆਂ ਨੇ ਪੰਜਾਬ ਨੂੰ ਵੋਟਾਂ ਪਾਈਆਂ, ਨਾ ਦਿੱਲੀ ਵਾਲਿਆਂ ਨੇ, ਨਾ ਹਰਿਆਣੇ ਵਾਲਿਆਂ ਨੇ ਤੇ ਨਾ ਉੱਤਰ ਪ੍ਰਦੇਸ਼ ਵਾਲਿਆਂ ਨੇ। ਤੇ ਫਿਰ ਪੰਜਾਬ ਦੇ ਜਿੰਨੇ ਵੀ ਵੱਡੇ ਅਹੁਦੇ ਨੇ, ਉਹਨਾਂ ਉੱਤੇ ਦਿੱਲੀ ਅਤੇ ਯੂਪੀ ਵਾਲੇ ਕਿਉਂ? ਭਾਈ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਹੈ, ਪੰਜਾਬੀਆਂ ਉੱਤੇ ਤੁਸੀਂ ਵਿਸ਼ਵਾਸ ਕਿਉਂ ਨਹੀਂ ਕਰ ਰਹੇ? ਇਸ ਕਰਕੇ ਤੁਹਾਨੂੰ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਹੈ। ਦਿੱਲੀ ਦੇ ਲੋਕਾਂ ਨੇ ਤੁਹਾਨੂੰ ਵਿਹਲੇ ਕਰਕੇ ਹੁਣ ਪੰਜਾਬ ਦੇ ਵਿੱਚ ਭੇਜ ਦਿੱਤਾ ਹੈ। ਤੇ ਜਿਹੜੇ ਤੁਹਾਡੀਆਂ ਸਰਕਾਰਾਂ ਦੇ ਸਮੇਂ ਤੁਹਾਡੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਕੰਮ ਕਰਦੇ ਸੀ, ਉਹ ਸਾਰੇ ਤੁਸੀਂ ਆ ਕੇ ਲਿਆ ਕੇ ਪੰਜਾਬ ਦੇ ਵਿੱਚ ਬਿਠਾ ਦਿੱਤੇ ਗਏ। ਕੀ ਉਹ ਤਨਖਾਹ ਦਿੱਲੀ ਸਰਕਾਰ ਦੇ ਰਹੀ ਹੈ? ਕੀ ਪੰਜਾਬ ਸਰਕਾਰ ਦੇ ਰਹੀ ਹੈ? ਪੰਜਾਬ ਦਾ ਪੈਸਾ ਪੰਜਾਬੀਆਂ ਨੂੰ ਕਿਉਂ ਨਹੀਂ ਮਿਲ ਰਿਹਾ? ਇਸ ਉੱਤੇ ਕਿਉਂ ਮੌਨ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann? ਇਸ ਉੱਤੇ ਕਿਉਂ ਨਹੀਂ ਬੋਲਦੇ ਪੰਜਾਬ ਦੇ ਮੁੱਖ ਮੰਤਰੀ Bhagwant mann? ਪੰਜਾਬ ਦੇ ਮੁੱਖ ਮੰਤਰੀ Bhagwant mann ਕਹਿੰਦੇ ਹੁੰਦੇ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੁਮਲੇਬਾਜ਼ੀ ਕਰਦੇ ਨੇ, ਲੇਕਿਨ ਹੁਣ ਤੁਸੀਂ ਨਰਿੰਦਰ ਮੋਦੀ ਤੋਂ ਵੀ ਵੱਧ ਜੁਮਲੇਬਾਜ਼ ਬਣ ਗਏ ਹੋ। ਭਾਈ, ਤੁਸੀਂ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਜਿੰਨੇ ਵੀ ਵੱਡੇ ਅਹੁਦੇ ਨੇ ਉੱਥੇ ਚੇਅਰਮੈਨ ਪੰਜਾਬ ਦੇ ਲਾਓ, ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੁਹਾਡੀ ਸਰਕਾਰ ਰਿਪੀਟ ਹੋਵੇ। ਤੁਸੀਂ ਤਾਂ ਦਿੱਲੀ ਵਾਲੇ ਲਿਆ ਕੇ ਅਧਿਕਾਰੀ ਬਿਠਾ ਦਿੱਤੇ ਜਾਂਦੇ ਨੇ ਤੇ ਉਹਨਾਂ ਦੀ ਤਨਖਾਹ ਕੌਣ ਦੇਊ? ਇਸ ਉੱਤੇ ਇੱਕ ਵੱਡਾ ਖੁਲਾਸਾ ਹੋਇਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਇੱਕ ਸੌ ਵੀਹ ਨਿਗਰਾਨ ਲੱਗੇ ਹੋਏ ਨੇ। ਯਾਨੀ ਕਿ ਤੁਹਾਡੀ ਪੈਰਾਂ ਥੱਲੋਂ ਪੰਜਾਬੀਓ ਜ਼ਮੀਨ ਨਿਕਲ ਜਾਵੇਗੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਦਿੱਲੀ ਅਤੇ ਯੂਪੀ ਤੋਂ ਲਿਆ ਕੇ ਅਰਵਿੰਦ Kejriwal ਨੇ ਇੱਕ ਸੌ ਵੀਹ ਨਿਗਰਾਨ ਲਗਾਏ ਹੋਏ ਨੇ। ਤੇ ਭਾਈ, ਉਹਨਾਂ ਨਿਗਰਾਨਾਂ ਦਾ ਖਰਚਾ ਕੌਣ ਦੇਊ? ਕੀ ਦਿੱਲੀ ਸਰਕਾਰ ਕਰ ਰਹੀ ਹੈ? It means Punjab ਦਾ ਸਿਰ ਤੇ ਪੰਜਾਬ ਦੀਆਂ ਜੁੱਤੀਆਂ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਇੱਕ ਵੱਡੇ ਪੱਤਰਕਾਰ ਦੀ, ਫਿਰ ਬਾਅਦ।
ਕਿਰਾਏ ਕੌਣ ਦਿੰਦਾ? ਇਹਨਾਂ ਦੀ ਕਾਰਾਂ ਦਾ ਪੈਟਰੋਲ ਕੌਣ ਦਿੰਦਾ? ਇਹਨਾਂ ਦੇ ਮੋਬਾਈਲ ਦੀਆਂ ਪੇਮੈਂਟਾਂ ਕੌਣ ਕਰਦਾ ਬਿੱਲ ਦੀਆਂ? ਔਰ ਇਹਨਾਂ ਦੇ ਰੋਜ਼ ਦਾ ਜੋ ਖਰਚਾ ਤੇਲ ਦਾ, ਬਹੁਤ ਸਾਰੀਆਂ ਗੱਡੀਆਂ ਸ਼ੌਫਰ ਡਰਿਵਨ ਹਨ, ਡਰਾਈਵਰ ਰੱਖੇ ਨੇ। ਔਰ ਤੁਹਾਨੂੰ ਇਹ ਵੀ ਦੱਸ ਦਿਆਂ, ਕਈਆਂ ਕੋਲ ਐਸਯੂਵੀ ਤੇਲ ਪੀਂਦੀਆਂ ਨੇ ਗੈਲਨਾਂ ਦੇ ਗੈਲਨ ਤੇ ਡਰਾਈਵਰ। ਇਹ ਸਾਰਾ ਖਰਚਾ ਜੋ ਹੈ, ਇਹ ਕੌਣ ਦਿੰਦਾ? ਇਸ ਸਕੈਂਡਲ ਨੂੰ ਸਮਝਣ ਲਈ ਇਹ ਸਮਝਣਾ ਬੜਾ ਜ਼ਰੂਰੀ ਹੈ ਵੀ ਕਿੱਥੋਂ ਨਾ ਕਿੱਥੋਂ ਤਾਂ ਪੇਮੈਂਟ ਹੋ ਰਹੀ ਹੈ, ਕੌਣ ਕਰ ਰਿਹਾ? ਸਰਕਾਰੋਂ ਤੇ ਹੋ ਨਹੀਂ ਸਕਦੀ, ਕਿਉਂਕਿ ਅਪਾਇੰਟਮੈਂਟ ਲੈਟਰ ਤੇ ਹੈ ਨਹੀਂ ਕਿਸੇ ਕੋਲ।
ਉਹਨਾਂ ਨੂੰ ਕਿਹਾ ਗਿਆ ਜਾ ਕੇ ਤੂੰ ਪੁਰਾਣੇ ਦਫ਼ਤਰ ਜਿੱਥੇ ਬੈਠਣਾ ਹੈ, ਤੇ ਉੱਥੇ ਜਿਹੜੇ ਅਫਸਰ ਦਾ ਦਫ਼ਤਰ ਹੈ, ਉਹਨੂੰ ਕਹਿ ਦਿੱਤਾ ਗਿਆ, ਭਾਈ ਇਹ ਰੋਜ਼ ਇੱਥੇ ਆਇਆ ਕਰੇਗਾ, ਸਵੇਰੇ ਸ਼ਾਮ ਨੂੰ ਚਲਾ ਜਾਇਆ ਕਰੇਗਾ, ਜਾਂ ਇਹਦੀ ਜਦੋਂ ਮਰਜ਼ੀ ਹੋਏਗੀ ਉਹ ਚਲਾ ਜਾਏਗਾ। ਇਹ ਜਿਹੜੇ ਇੱਕ ਸੌ ਪੱਚੀ ਨਿਗਰਾਨ ਸਥਾਪਿਤ ਕੀਤੇ ਗਏ, ਉਹ ਤਰਾਨਵੇਂ ਐਮਐਲਏ ਤੇ ਵੀ ਲਾਏ ਗਏ। ਇਹ ਜਿਹੜੇ ਇੱਕ ਸੌ
ਇਹ ਇੱਕ ਸੌ ਪੱਚੀ ਨਿਗਰਾਨ ਲਗਾਏ ਗਏ ਨੇ ਮੰਤਰੀਆਂ ਤੇ ਐਮਐਲਏ ਤੇ, ਜਿਹੜੇ ਵੱਡੇ ਅਫਸਰ ਨੇ ਉਹਨਾਂ ਦੇ ਦਫ਼ਤਰ ਦੇ ਵਿੱਚ। ਇਹਨਾਂ ਦੀ ਤਨਖਾਹ ਕੌਣ ਦਿੰਦਾ ਹੈ? ਇਹ ਜਿਹੜੀਆਂ ਕੋਠੀਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਖਰਚਾ ਕੌਣ ਦਿੰਦਾ ਹੈ? ਇਹਨਾਂ ਦੇ ਪੈਟਰੋਲ ਦਾ ਖਰਚਾ ਕੌਣ ਦਿੰਦਾ ਹੈ? ਕਿਉਂਕਿ ਮਹਿੰਗੀਆਂ ਗੱਡੀਆਂ ਨੇ, ਗੈਲਨਾਂ ਦੇ ਗੈਲਨ ਤੇਲ ਫੂਕਿਆ ਜਾ ਰਿਹਾ ਹੈ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ। ਧੰਨਵਾਦ।